ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਵੈਟੂ ਦਾ ਕਾਰਸਾ ਵੈਟੂ ਦੇ ਮੱਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਂ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਬਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਂ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ੀਆ ਮਰਦ ਜੋਤ ਨਸ਼ੀਆ ਮਰਦ ਦੀ ਪਰਪੂਰ ਸ਼ਬਦਾਂ ਵਿੱਚ ਦੀ ਪਰਪੂਰ ਸ਼ਬਦਾਂ ਵਿੱਚ ਸਲਾਹਗਾ ਸਲਾਹਗਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖਾਂਦੇ ਹਾਂ ਸੌਂ ਖਾਂਦੇ ਹਾਂ ਕਿ ਸਾਡੀ ਪੰਚਾਇਤ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥਾਟਿਕ ਡਰੱਗ ਸੰਥਾਟਿਕ ਡਰੱਗ ਦੇ ਤਸਕਰ ਦੀ ਦੇ ਤਸਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ karenge ਮਦਦ ਨਹੀਂ karenge ਨਹੀਂ ਨਹੀਂ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ